ਅੱਜ ਦਾ ਤਿਉਹਾਰ ਬਹੁਤ ਹੀ ਪਿਆਰਾ ਤਿਉਹਾਰ ਹੈ ਤੇ ਇਹ ਭੈਣ ਭਰਾ ਦੇ ਪਿਆਰ ਦਾ ਤਿਉਹਾਰ ਹੈ। ਤੇ ਤੁਸੀਂ ਸਮਝ ਹੀ ਗਏ ਹੋਵੋਗੇ ਕਿ ਅੱਜ ਕੀ ਹੈ। ਅੱਜ ਹੈ ਰੱਖੜੀ। ਤੇ ਤੇ ਅੱਜ ਦੇ ਦਿਨ ਭੈਣਾਂ ਆਪਣੇ ਭਰਾ ਨੂੰ ਸੋਹਣੀਆਂ ਸੋਹਣੀਆਂ ਰੱਖੜੀਆਂ ਉਹਨਾਂ ਦੀ ਕਲਾਈ ਦੇ ਉੱਤੇ ਬੰਨ੍ਹਦੀਆਂ ਹਨ ਤੇ ਭਰਾ ਉਹਨਾਂ ਦੀ ਰੱਖੜੀ ਦੀ ਰਕਸ਼ਾ ਕਰਦੇ ਆ, ਹੈ ਨਾ, ਰੱਖਿਆ ਕਰਦੇ, ਰਾਖੀ ਕਰਦੇ ਆ ਸਮਝੋ, ਠੀਕ ਹੈ। ਤੇ ਸਤਿ ਸ੍ਰੀ ਅਕਾਲ ਬੱਚੋ, Aao Punjabi Sikhiye ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਤੇ ਅੱਜ ਦੇ ਲੈਸਨ ਦਾ ਨਾਮ ਹੈ ਕਿੱਕਲੀ ਕਲੀਰ ਦੀ, ਜਿਹੜਾ ਕਿ ਭੈਣਾਂ ਆਪਣੇ ਭਰਾ ਦੇ ਲਈ ਗਾਉਂਦੀਆਂ ਹਨ। ਤੇ ਚਲੋ ਆਪਾਂ ਇੱਕ ਵਾਰੀ ਇਹ ਗੀਤ ਪੜ੍ਹ ਲੈਂਦੇ ਹਾਂ ਪੂਰਾ, ਫਿਰ ਇਹਨੂੰ ਮੈਂ ਸਮਝਾਉਂਗੀ। ਕਿੱਕਲੀ ਕਲੀਰ ਦੀ, ਪੱਗ ਮੇਰੇ ਵੀਰ ਦੀ, ਦੁਪੱਟਾ ਭਰਜਾਈ ਦਾ ਸਿਰ ਤੇ ਸਜਾਈ ਦਾ। ਵੀਰ ਮੇਰਾ ਸੋਹਣਾ, ਸੋਹਣਾ ਮਨ ਮੋਹਣਾ, ਰੱਖੜੀ ਦੀ ਰੱਖ ਉਹ, ਦੁਨੀਆ ਤੋਂ ਵੱਖ ਉਹ। ਮਾਂ ਦਾ ਦੁਲਾਰਾ ਉਹ, ਬਾਪ ਨੂੰ ਪਿਆਰਾ ਉਹ, ਸਾਰਿਆਂ ਦੀ ਜਾਨ ਉਹ, ਸਾਰਿਆਂ ਦੀ ਸ਼ਾਨ ਉਹ। ਕਿੱਕਲੀ ਕਲੀਰ ਦੀ, ਪੱਗ ਮੇਰੇ ਵੀਰ ਦੀ, ਦੁਪੱਟਾ ਭਰਜਾਈ ਦਾ ਸਿਰ ਤੇ ਸਜਾਈ ਦਾ। ਠੀਕ ਹੈ, ਥੋੜਾ ਥੋੜਾ ਸਮਝ ਆ ਗਿਆ ਹੋਣਾ ਕੀ ਹੈ ਕਿੱਕਲੀ। ਕੀ ਹੈ ਕਿੱਕਲੀ? ਜਦੋਂ ਦੋ ਕੁੜੀਆਂ ਆਪੋ ਵਿੱਚ ਬਾਹਾਂ ਵਿੱਚ, ਮਤਲਬ ਇੱਕ ਦੂਜੇ ਦੀ ਬਾਂਹ ਫੜ ਕੇ ਪੈਰ ਜੋੜਦੀਆਂ ਤੇ ਆਪਣਾ ਜਿਹੜਾ ਭਾਰ ਪਿੱਛੇ ਨੂੰ ਸੁੱਟ ਕੇ ਗੋਲ ਕਤਾਰੇ ਵਿੱਚ ਘੁੰਮਦੀਆਂ ਹਨ ਤੇ ਨਾਲ ਨਾਲ ਇਹ ਵਾਲਾ ਗੀਤ ਗਾਉਂਦੀਆਂ ਹਨ, ਕਿੱਕਲੀ ਕਲੀਰ ਦੀ, ਪੱਗ ਮੇਰੇ ਵੀਰ ਦੀ। ਕਿ ਜਿਹੜਾ ਕਹਿੰਦੀਆਂ ਕਿ ਕਿੱਕਲੀ ਕਲੀਰ ਦੀ, ਪੱਗ ਮੇਰੇ ਵੀਰ ਦੀ, ਦੁਪੱਟਾ ਭਰਜਾਈ ਦਾ ਸਿਰ ਤੇ ਸਜਾਈ ਦਾ। ਕਿ ਪੱਗ ਜਿਹੜੀ ਹੈ ਮੇਰੇ ਜਿਹੜੇ ਵੀਰ ਦੀ ਉਹ ਪੱਗ ਹੈ ਤੇ ਜਿਹੜਾ ਦੁਪੱਟਾ ਹੈ ਉਹ ਭਰਜਾਈ ਦਾ ਹੈ। ਜਿਹੜਾ ਜਿਹੜੀ ਇਹ ਜਿਹੜੀਆਂ ਦੋਨੋਂ ਚੀਜ਼ਾਂ ਇਹ ਸਿਰ ਤੇ ਹੀ ਸਜਾਈ ਦੀਆਂ ਹਨ, ਹੈ ਨਾ। ਪੱਗ ਵੀ ਜਿਹੜਾ ਵੀਰ ਹੈ ਉਹ ਪੱਗ ਵੀ ਆਪਣੇ ਸਿਰ ਤੇ ਸਜਾਉਂਦਾ ਹੈ ਤੇ ਭਰਜਾਈ ਜਿਹੜੀ ਦੁਪੱਟਾ ਉਹ ਵੀ ਸਿਰ ਤੇ ਸਜਾਉਂਦੀ ਹੈ, ਠੀਕ ਹੈ। ਵੀਰ ਮੇਰਾ ਮੋ ਵੀਰ ਮੇਰਾ ਸੋਹਣਾ, ਸੋਹਣਾ ਮਨ ਮੋਹਣਾ। ਜਿਹੜਾ ਮੇਰਾ ਵੀਰ ਹੈ, ਮਤਲਬ ਵੀਰ ਕਿਹਨੂੰ ਕਹਿੰਦੇ ਆ? ਭਰਾ ਨੂੰ। ਜਿਹੜਾ ਮੇਰਾ ਭਰਾ ਆ ਬਹੁਤ ਹੀ ਸੋਹਣਾ ਹੈ ਤੇ ਸੋਹਣਾ ਤੇ ਮਨ ਨੂੰ ਮੋਹਣ ਲੈਣ ਵਾਲਾ ਹੈ, ਠੀਕ ਹੈ। ਰੱਖੜੀ ਦੀ ਰੱਖ ਉਹ, ਦੁਨੀਆ ਤੋਂ ਵੱਖ ਉਹ। ਮੇਰੇ ਜਿਹੜੇ ਰੱਖੜੀ ਮੈਂ ਬੰਨ੍ਹਦੀ ਹਾਂ ਉਹਦੀ ਰਖਵਾਲੀ ਕਰਦਾ ਹੈ ਤੇ ਦੁਨੀਆ ਤੋਂ, ਸਾਰੀ ਦੁਨੀਆ ਤੋਂ ਹੀ ਉਹ ਵੱਖ ਹੈ, ਠੀਕ ਹੈ। ਮਾਂ ਦਾ ਦੁਲਾਰਾ ਉਹ, ਬਾਪ ਨੂੰ ਪਿਆਰਾ ਉਹ। ਉਹ ਮੇਰੀ ਮਾਂ ਮਾਂ ਨੂੰ ਵੀ ਦੁਲਾਰਾ ਮਤਲਬ ਪਿਆਰਾ ਹੈ, ਉਹ ਮੇਰੀ ਮਾਂ ਨੂੰ ਵੀ ਬਹੁਤ ਪਿਆਰਾ ਲੱਗਦਾ ਹੈ, ਬਾਪ ਦਾ ਵੀ ਉਹ ਪਿਆਰਾ ਹੈ। ਸਾਰਿਆਂ ਦੀ ਜਾਨ ਉਹ, ਸਾਰਿਆਂ ਦੀ ਸ਼ਾਨ ਉਹ। ਉਹ ਸਾਰਿਆਂ ਦੀ ਹੀ ਜਾਨ ਹੈ, ਸਾਰੇ ਜਿਹੜਾ ਪਰਿਵਾਰ ਦੀ ਹੀ ਜਾਨ ਹੈ ਤੇ ਸਾਰਿਆਂ ਦੀ ਹੀ ਉਹ ਸ਼ਾਨ ਹੈ, ਠੀਕ ਹੈ। ਕਿੱਕਲੀ ਕਲੀਰ ਦੀ, ਪੱਗ ਮੇਰੇ ਵੀਰ ਦੀ, ਦੁਪੱਟਾ ਭਰਜਾਈ ਦਾ ਸਿਰ ਤੇ ਸਜਾਈ ਦਾ। ਤੇ ਕੀ ਕਹਿੰਦੀ ਹੈ ਕਿ ਗਾਣਾ ਗਾਉਂਦੀ ਹੋਈ ਕਹਿੰਦੀ ਹੈ ਕਿ ਪੱਗ ਮੇਰੇ ਵੀਰ ਦੀ, ਕਿੱਕਲੀ ਕਲੀਰ ਦੀ, ਪੱਗ ਜਿਹੜੀ ਹੈ ਮੇਰੇ ਵੀਰ ਦੀ ਹੈ ਜਿਹੜੀ ਹੈ, ਤੇ ਦੁਪੱਟਾ ਜਿਹੜਾ ਭਰਜਾਈ ਦਾ ਉਹ ਸਿਰ ਤੇ ਉੱਤੇ ਸਜਾਈਦਾ ਹੈ, ਠੀਕ ਹੈ। ਤੇ ਇਹ ਸੀ ਅੱਜ ਦੀ ਜਿਹੜੀ ਗੀਤ ਸੀਗਾ ਇਹ ਭੈਣਾਂ ਦਾ। ਤੁਸੀਂ ਫੋਟੋ ਤੇ ਦੇਖ ਹੀ ਰਹੇ ਹੋ ਨਾ ਕਿਸ ਤਰ੍ਹਾਂ ਕਿੱਕਲੀ ਪਾ ਰਹੀਆਂ ਹਨ, ਹਨਾ। ਤੇ ਇਹਨੂੰ ਇੱਕ ਵਾਰੀ ਆਪਣੇ ਆਪ ਵੀ ਪੜ੍ਹਿਓ ਤੇ ਤੁਸੀਂ ਇਹਨੂੰ ਖੇਲ ਵੀ ਸਕਦੇ ਹੋ, ਯਾਦ ਕਰਕੇ ਇਸ ਤਰ੍ਹਾਂ ਤੁਸੀਂ ਖੇਲ ਵੀ ਸਕਦੇ ਹੋ, ਖੇਡ ਸਕਦੇ ਹੋ, ਠੀਕ ਹੈ। ਤੇ ਅੱਜ ਦੀ ਕਲਾਸ ਆਪਾਂ ਇੱਥੇ ਖਤਮ ਕਰਦੇ ਹੋ। ਤਾਂ ਤੁਹਾਨੂੰ ਸਾਰਿਆਂ ਨੂੰ ਰੱਖੜੀ ਦੀਆਂ ਬਹੁਤ ਬਹੁਤ ਵਧਾਈਆਂ, ਭੈਣਾਂ ਨੂੰ, ਭਰਾਵਾਂ ਨੂੰ, ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਤੇ ਤੇ ਚਲੋ ਬੱਚੋ, ਮਿਲਦੇ ਹਾਂ ਆਪਾਂ ਆਪਣੀ ਅਗਲੀ ਕਲਾਸ ਦੇ ਵਿੱਚ, ਇਹਦੇ ਹੀ ਕੁਐਸਚਨ ਆਨਸਰ ਲੈ ਕੇ ਆਵਾਂਗੇ। ਤੇ ਓਕੇ ਬੱਚੋ, bye bye, thank you, take care, enjoy ਬੱਚੋ।